ਰਾਵੀ ਦਰਿਆ ਦੇ ਪਾਣੀ ਦੇ ਨਾਲ ਦਰਿਆ ਦੇ ਕੰਢੇ ਕਈ ਪਿੰਡਾਂ ਦੇ ਲੋਕਾਂ ਦੇ ਘਰਾਂ ਨੂੰ ਨੁਕਸਾਨ ਪਹੁੰਚਿਆ ਤੇ ਕਈ ਘਰਾਂ ਦੀਆਂ ਛੱਤਾਂ ਵੀ ਡਿੱਗ ਗਈਆਂ ਨੇ ਇਹਨਾਂ ਵਿੱਚੋਂ ਜ਼ਿਆਦਾਤਰ ਗਰੀਬ ਪਰਿਵਾਰ ਨੇ ਇਤਿਹਾਸਿਕ ਧਰਤੀ ਚਮਕੌਰ ਸਾਹਿਬ ਨਾਲ ਸੰਬੰਧਿਤ ਸ਼ਹੀਦ ਬਾਬਾ ਜੁਜਾਰ ਸਿੰਘ ਸੇਵਾ ਸੁਸਾਇਟੀ ਨਾਲ ਜੁੜੇ ਨਹਿਿੰਗ ਸਿੰਘ ਅਹਮਦਾਬਾਦ ਗੁਜਰਾਤ ਤੋਂ ਲੁਧਿਆਣੇ ਤੋਂ ਗੁਰਦਾਸਪੁਰ ਹਰ ਪੀੜਤਾ ਇਲਾਕਿਆਂ ਦੇ ਵਿੱਚ ਪਹੁੰਚੀ ਲਾਲਖੜੀ ਚਿੱਟੀ ਅਤੇ ਹੋਰ ਪਿੰਡਾਂ ਦੇ ਘਰ ਘਰ ਜਾ ਕੇ ਨੁਕਸਾਨੇ ਗਏ ਡਿੱਗੀਆਂ ਛੱਤਾਂ ਵਾਲੇ ਘਰਾਂ ਦੇ ਮਾਲਕਾਂ ਨੂੰ ਨਗਦ ਰਾਸ਼ੀ ਵੀ ਵੰਡੀ ਗਈ ਹੈ। ਅਫੇ ਜਦੋਂ ਹਾਰ ਦੇ ਬਾਰੇ ਇਹ ਕਹਿੰਦਾ ਵਾਚ ਸੁਣਿਆ ਬੜਾ ਦੁੱਖ ਹੋਇਆ। ਕਹੇ ਖੜੇ ਪ੍ਰਧਾਨ ਉਸਾਨ ਸਿੰਘ ਨੰਬਰ ਬਜਨ ਦੇ ਬਾਬਾ ਬਲਵਿੰਦਰ ਸਿੰਘ ਨੰਬਰ ਬਜਨ ਦੇ ਬਾਬਾ ਜੀ ਨੇ ਸਾਨੂੰ ਉਪਦੇਸ਼ ਦਿੱਤਾ ਵੀ ਤੁਸੀਂ ਜੋ ਵੀ ਸੇਵਾ ਕਰ ਸਕਦੇ ਬਿਲਕੁਲ ਕਟੀ ਕਰੋ। ਸੇਵਾ ਕਟੀ ਤੇ ਤੁਸੀਂ ਇਸ ਪਾਣੀ ਦੇ ਜਿਹੜਾ ਮਾਰ ਧੋੜੀ ਘਾਟੋ ਤੋਂ ਬਾਅਦ ਤੁਸੀਂ ਆਓ। ਸਾਪਾ ਜਿਹੜਾ ਨਾ ਤੇ ਬੜਾ ਹੋ ਚੁੱਕਿਆ ਹੋਇਆ ਹੈ ਸਾਪਾ ਜਿਹੜੇ ਮਕਾਨ ਧੇ ਨੇ ਲੋਕਾਂ ਦੇ ਜਿਹਨ ਨੂੰ ਜਰੂਰ ਮੰ ਲੋਗ ਨੇ ਉਹਨਾਂ ਨੂੰ ਆਪਾਂ ਇਹ ਸੇਵਾ ਕਰਨੀ ਹੈ ਤੇ ਮਾਇਆ ਦਾ ਜੋਰ ਰੱਖੋ ਤੇ ਮਾਇਆ ਕੱਢੀ ਗਏ ਅਸੀਂ ਆਉਂਦੇ ਸੀ ਮੱਬਰ ਨਿਸ਼ਾਨ ਤੋਂ ਸਾਡੇ ਇਲਾਕੇ ਨਾਲੋਂ ਹੋ ਸਾਡੇ ਨਾਲ ਹਾਂ ਪੂਰੀ ਟੀਮ ਆਈ ਹੋਈ ਆ 8-10 ਲੱਖ ਫੋਨ ਆਈ ਆ ਅਹਿਮਦਾਬਾਦ ਤੋਂ ਹੋਰ ਸਾਡੇ ਪਿੰਡਾਂ ਤੋਂ ਆਈ ਆ ਜਿਹੜੀ ਮਟਵਾਲ ਤੋਂ ਹੋਰ ਉਹ ਸਾਰੀ ਪੋਜਾ ਬਾਬਾ ਬੰਦਰ ਸਿੰਘ ਦੀ ਪੋਜ ਹੈ ਇਹ ਸੇਵਾ ਹੈ ਜਿਸਕੇ ਕਰਨ ਕੀਤੇ ਹੈ ਲਾਕਾਇਤ ਬਾਬਾ ਜੀ ਨਿਖਿਆ ਬਾਬਾ ਜੀ ਨਾਲ ਹੈ ਚਾਲਾ ਮਾਰਿਆ ਆਇਆ ਰਾਦੇ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸ਼ਰਮਨੀ ਜਰਨੈਲ ਸਾਹਿਬ ਜਦਾ ਬਾਬਾ ਜੀ ਹਾਰ ਸਿੰਘ ਖਾਲਸਾ ਦਲਚਮਕੌਰ ਸਾਹਿਬ ਜਿਹੜਾ ਕਿ ਸਾਹਿਬ ਜਦਾ ਬਾਬਾ ਜੀ ਹਾਰ ਸਿੰਘ ਸਿੱਧੀ ਸਤਾਨ ਬੰਦੀ ਸਿੰਘਾਂ ਦਾ ਮੋਰਚਾ ਮਹਾਲੀ ਚੱਲਦਾ ਪਿਆ ਸਾਡੀ ਇੱਕ ਟੀਮ ਗੁਜਰਾਤ ਅਹਮਦਾਬਾਦ ਤੋਂ ਸਾਰੇ ਨੇਗ ਸਿੰਘ ਆਏ ਲੁਧਿਆਣੇ ਤੋਂ ਆਏ ਆ ਦਲਬੰਤ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਣੇ ਪਰਿਵਾਰਾਂ ਦੀ ਸੇਵਾ ਕਰ ਰਿਹਾ ਜਿੱਥੇ-ਜਿੱਥੇ ਆਪਣੇ ਬਜ਼ੁਰਗ ਮਾਵਾਂ ਭੈਣਾਂ ਜਿਨ੍ਹਾਂ ਦਾ ਪਾਣੀ ਦੇ ਨਾਲ ਜਿਆਦਾ ਨੁਕਸਾਨ ਹੋਇਆ ਕਿਉਂਕਿ ਪਹਿਲੋ ਵੀ ਆਪਣੀਆਂ ਟੀਮਾਂ ਆਉਂਦੀ ਰਹੀ ਹੈ ਇੱਥੇ ਲੈ ਕੇ ਲੰਗਰ ਪ੍ਰਸ਼ਾਦਾ ਸਾਰਾ ਕੁਝ ਕਿਉਂਕਿ ਹੁਣ ਸਾਨੂੰ ਇਹ ਸੀ ਵੀ ਅਸੀਂ ਗ੍ਰਾਊਂਡ ਵੇਖੀ ਜਾ ਗਏ ਕਰੀ ਪਤਾ ਲੱਗਿਆ ਕਿ ਹੁਣ ਗੱਡੀਆਂ ਲੰਘਦੀਆਂ ਵਿੱਚ ਦੀ ਸਾਰੇ ਪਿੰਡਾਂ 'ਚ ਜਿੱਥੇ-ਜਿੱਥੇ ਕੋਈ ਲੋੜਵੰਦ ਪਰਿਵਾਰ ਆ ਉੱਥੇ-ਉੱਥੇ ਜਾ ਕੇ ਅਸੀਂ ਆਪਣੇ ਪਰਿਵਾਰਾਂ ਦੀ ਬਾਹ ਫੜ ਸਕੇ ਹਾਂ ਕਿਹੜੀ ਕਿਹੜੀ ਰਾਤ ਸਮਗਰੀ ਉਹਦਾ ਕਿਹਾ ਉਹਦੇ ਨਹੀਂ ਅਸੀਂ ਸਮਗਰੀ ਸਾਡੇ ਕੋਲ ਹੈ ਆ ਵੀ ਜਿਹੜੇ ਪਰਿਵਾਰ ਸਾਨੂੰ ਲੋੜਵੰਦ ਆ ਉਹਨਾਂ ਨੂੰ ਅਸੀਂ ਮਾਇਆ ਦੀ ਸੇਵਾ ਹੀ ਕਰਕੇ ਜਾਵਾਂਗੇ ਸਾਰਿਆਂ ਨੂੰ ਬਬੇ ਕਿੰਨੇ ਦਿਨ ਤੋਂ ਲੱਗਿਆ ਆ ਕਿੰਨੇ ਦਿਨ ਤੋਂ ਨਹੀਂ ਪਹਿਲਾਂ ਸੇਵਾ ਹੁੰਦੀ ਰਹੀ ਅਸੀਂ ਰਾਤ ਆਈ ਸੀ ਇੱਥੇ ਗੁਰਦੁਆਰਾ ਟਾਲੀ ਸਾਹਿਬ ਰਾਤ ਹੁਣ ਅੱਜ ਅਸੀਂ ਜਿੰਨੇ ਘਰ 100 200 ਘਰਾਂ ਦੇ ਵਿੱਚ ਜਾਵਾਂਗੇ ਜਿੰਨੀ ਸੇਵਾ ਹੋਈ ਸਾਰੇ ਦੇ ਘਰਾਂ 'ਚ ਮਾਇਆ ਦੀ ਜਿੱਥੇ-ਜਿੱਥੇ ਲੋੜ ਹੈ ਉੱਥੇ ਤੇ ਦੇ ਕੇ ਤੇ ਅੱਜ ਤੱਕ ਚੱਲੇ ਕੱਲ੍ਹ ਤੱਕ ਚੱਲੇ ਉਸ ਤੋਂ ਬਾਅਦ ਫੇਰ ਅਗਲੀ ਵਾਰ ਨੂੰ ਫੇਰ ਆਵਾਂਗੇ ਚੇਤੇ ਦਾ ਨਾਮ ਹੈ ਸਰਪਾ ਸਿੰਘ ਪਿੰਡ ਚਿੱਟੀਆ ਤੇ ਜਿਵੇਂ ਅਸੀਂ ਘਰ ਆਏ ਆ ਇਹ ਸਰਦਾਰ ਮਹਿੰਦਰ ਸਿੰਘ ਜੀ ਦਾ ਘਰ ਹੈ ਇਹਨਾਂ ਦੀਆਂ ਪੰਜ ਬੇਟੀਆਂ ਤੇ ਦੋ ਛੋਟੀ ਛੋਟੀਆਂ ਪੋਤਰੀਆਂ ਨੇ ਬੇਟੇ ਇਹਨਾਂ ਦੀ ਡੈਥ ਹੋ ਚੁਕੀ ਹੈ ਤੇ ਆਮਦਨ ਦਾ ਕੋਈ ਜ਼ਰੀਆ ਨਹੀਂ ਹੈ ਕਿ ਚੱਕੀ ਲੈ ਕੇ ਕਿਸੇ ਦੀ ਤੇ ਉੱਥੇ ਆਟਾ ਪਿੰਦੇ ਆ ਉਤੋਂ ਗੁਜ਼ਾਰਾ ਕਰਦੇ ਆ ਕੋਈ ਜ਼ਮੀਨ ਥੋੜੀ-ਬੋਤੀ ਹੋएगी ਕੋਈ ਚਾਰਕ ਨਾਲ ਜਾ ਕੇ ਲਾ ਬਾਕੀ ਹਾਲਾਤ ਬਹੁਤ ਇਹਨਾਂ ਦੀ ਮਾੜੀ ਹੈ ਤੇ ਬਾਬਾ ਜੀ ਹੁਣ ਆਏ ਆ ਹੁਣ ਮਤਲਬ ਸਸ ਦਿੱਤਾ ਇਹਨਾਂ ਦਾ ਚਲੋ ਬਹੁਤ-ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਦਾ ਜੀ ਸੁਖਸ਼ਿੰਦ ਦੇ ਕੇ ਬਾਬਾ ਜੀ ਬਾਬਾ ਜੀ ਨੇ ਚਲੋ ਕੁਝ ਉਹਨਾਂ ਦੀ ਮਦਦ ਕੀਤੀ ਹੈ ਬਾਕੀ ਕਹਿੰਦੇ ਆਉਣ ਵਾਲੇ ਸਮੇਂ 'ਚ ਕੁਝ ਕਰਾਂਗੇ ਉਹਨਾਂ ਦੇ ਘਰ ਕੋਲ ਬਾਰੇ ਕੁਝ ਸੋਚਾਂਗੇ